ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਹੜੇ ਘਰ ਤੋਂ ਆਪਾਂ ਵੀਡੀਓ ਪਾ ਰਹੇ ਹਾਂ, ਜਿਹੜੇ ਆਪਣੇ ਨਾਲ ਪੁਰਾਣੇ ਵੀਰ ਜੁੜੇ ਨੇ ਉਹਨਾਂ ਨੂੰ ਪਤਾ, ਵੀਰ ਹਰਵੇਲ ਦੇ ਫਾਰਮ ਤੋਂ ਆਪਾਂ ਇਹ ਵੀਡੀਓ ਪਾ ਰਹੇ ਹਾਂ। ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਬਿਲਕੁਲ ਸੰਗਵਾਂ ਤੋਂ ਤੁਸੀਂ ਸੈਦੋਂ, ਸੈਦੋਂ ਤੋਂ ਤੁਸੀਂ ਪਿੰਡ ਜੋੜ ਸਿੰਘ ਵਾਲਾ ਪਹੁੰਚ ਸਕਦੇ ਜੀ। ਦੁੱਬਲੀ, ਚੀਮਾ, ਬਰਵਾਲਾ, ਵੱਡੇ ਸਭਰਾ, ਬਿਲਕੁਲ ਮਾਝੇ ਏਰੀਏ ਦਾ ਪਿੰਡ ਹੈਗਾ ਦੋਸਤੋ। ਤੇ ਅੱਜ ਤਕਰੀਬਨ ਤੁਹਾਨੂੰ ਆਪਾਂ ਚਾਰ ਪਸ਼ੂ ਦਿਖਾਉਣੇ ਆ ਦੋਸਤੋ। ਮੱਝਾਂ ਦੇ ਵਿੱਚ, ਝੋਟੀਆਂ ਦੇ ਵਿੱਚ ਤੁਹਾਨੂੰ ਜਿਹੜੇ ਟੋਟਲ ਚਾਰ ਪਸ਼ੂ ਆਪਾਂ ਦਿਖਾਵਾਂਗੇ ਪ੍ਰੋਪਰ ਡਿਟੇਲ ਸਮੇਤ। ਵਧੇਰੇ ਇਨਫੋਰਮੇਸ਼ਨ ਜਿਹੜੀ ਆਪਾਂ ਬਾਈ ਹਰਵੇਲ ਦੇ ਪਾਸੋਂ ਲਵਾਂਗੇ। ਡੇਅਰੀ ਫਾਰਮਿੰਗ ਦੇ ਨਾਲ ਜਿੱਦਾਂ ਦੋਸਤੋ ਵੀਰ ਦਾ ਪਸ਼ੂ ਵਪਾਰ ਦਾ ਕੰਮ ਆ, ਤੇ ਪਸ਼ੂ ਜਿਹੜੇ ਦੋਸਤੋ ਹਰ ਇੱਕ ਟਾਈਪ ਦਾ ਪਸ਼ੂ ਤੁਹਾਨੂੰ ਇਸ ਘਰੋਂ ਮਿਲ ਜੇਗਾ। ਵਧੀਆ, ਥੋੜ੍ਹਾ ਜਿਹਾ ਦਰਮਿਆਨਾ, ਜਿੱਦਾਂ ਦਾ ਤੁਸੀਂ ਰੇਟ ਭਰਨਾ ਚਾਹੁੰਦੇ ਹੋ ਉੱਦਾਂ ਦਾ ਵੀਰ ਪਸ਼ੂ ਅੱਗੋਂ ਲੈ ਕੇ ਆਉਂਦਾ। ਤੇ ਅੱਜ ਬੂਰੀਆਂ ਮੱਝਾਂ ਵੀ ਤਕਰੀਬਨ ਦੋ ਹੋਣਗੀਆਂ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆਪਾਂ ਵੀਰ ਦੇ ਕੋਲ ਚੱਲ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਤੁਹਾਡਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ।
ਠੀਕ ਹੈ ਜੀ। ਅੱਜ ਵੀਰ ਹਰਵੇਲ, ਜਿੱਦਾਂ ਮੈਂ ਦੱਸ ਦਿੱਤਾ ਵੀ ਤਕਰੀਬਨ ਚਾਰ ਨਗ ਆਪਣੇ ਕੋਲ, ਚਾਰ ਐਨੀਮਲ ਸੇਲ ਆ ਜੀ।
ਬਿਲਕੁਲ ਸੰਧੂ ਸਾਹਿਬ, ਇਸ ਟਾਈਮ ਆਪਣੇ ਕੋਲੇ ਦੋ ਬੂਰੀਆਂ ਨੇ, ਦੋ ਨੀਲੀ ਦੀਆਂ ਨੇ, ਤਾਂ ਇੱਕ ਬੱਚਾ ਪਿੱਛੇ ਨੀਲੀ ਦਾ ਆ ਗਿਆ ਕੱਟੀ, ਤੇ ਦੋ ਸੂਈਆਂ ਨੇ, ਇੱਕ ਗੱਭਣ ਆ, ਇੱਕ ਝੋਟੀ ਆ।
ਹਾਂਜੀ ਜੀ ਜੀ, ਠੀਕ ਹੈ ਜੀ। ਇੱਕ ਗੱਭਣ ਬੂਰੀ ਹੈ ਨਾ ਜੀ।
ਹਾਂਜੀ ਹਾਂਜੀ,
ਤੇ ਵੀਰ ਹਰਵੇਲ, ਕਿਹੜੇ ਪਾਸੇ ਆਪਾਂ ਸਟਾਰਟ ਜੇਕਰ ਪਹਿਲੇ ਨੰਬਰ ਤੋਂ ਕਰ ਲਈਏ, ਤੇ ਇਹਦੀ ਕੀ ਡਿਟੇਲ ਹੈਗੀ ਹੈ ਜੀ ਵੀਰ ਜੀ?
ਬਸ ਇੱਥੋਂ ਕਰ ਲਓ, ਕੋਈ ਗੱਲ ਨਹੀਂ।
ਬੂਰੀ ਆਪਣੇ ਸਾਹਮਣੇ ਝੋਟੀ ਹੈ ਜੀ।
ਸੰਧੂ ਸਾਹਿਬ ਜੀ, ਇਹ ਸੈਕਿੰਡ ਟਾਈਮਰ ਆ।
ਜੀ
ਫਸਟ ਟਾਈਮ ਤੇ ਇਹਨੇ ਜਿਹੜਾ ਕਰੀਬ ਗਿਆਰਾਂ ਲੀਟਰ ਜਿਹੜਾ ਇਹਨੇ ਚੁਆਈ ਕਰਾਈ ਆ।
ਠੀਕ ਹੈ ਜੀ।
ਤਾਂ ਪਿੱਛੇ ਇਹਦੇ ਕੱਟੀ ਆ ਨੀਲੀ ਦੀ, ਤਾਂ ਬਹੁਤ ਚੰਗੀ ਆ, ਚੁਆ ਚੂ ਦਾ ਬਿਲਕੁਲ ਸਾਫ਼ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਦਿਨ ਕਿੰਨੇ ਕੁ ਹੋ ਗਏ ਵੀਰੇ ਨੂੰ ਸੂਈ ਨੂੰ?
ਇਹਨੂੰ ਸੂਈ ਹੈ, ਪਰਸੋਂ ਦੀ ਸੂਈ ਹੈ ਜੀ।
ਪਰਸੋਂ ਦੀ ਸੂਈ ਆ।
ਹਾਂਜੀ, ਪਿੱਛੇ ਕੱਟੀ ਹੈ ਜੀ।
ਤੇ ਮਗਰ ਦੋਸਤੋ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਜਿਹੜੀ ਫੀਮੇਲ ਕਾਫ ਆ, ਮਗਰ ਕੱਟੀ ਆ।
ਹਾਂਜੀ,
ਕੱਟੀ ਬਹੁਤ ਵਧੀਆ ਚੰਗੇ ਨਿਸ਼ਾਨਾਂ ਦੇ ਵਿੱਚ ਆ। ਪ੍ਰੋਪਰ ਤੁਸੀਂ ਦੇਖੋ, ਆਹ ਕੱਟੀ ਵੇਖੋ, ਆਹ ਲਓ ਜੀ। ਠੀਕ ਹੈ ਜੀ, ਆਹ ਕੱਟੀ ਆ ਮਗਰ। ਤੇ ਆਹ ਲਓ। ਬਹੁਤੇ ਵੀਰਾਂ ਦੀ ਡਿਮਾਂਡ ਸੀਗੀ ਦੋਸਤੋ ਵੀ ਬੂਰੀ ਦੇ ਵਿੱਚ ਬੂਰੀ ਨੀਲੀ ਰਾਵੀ ਦੇ ਪਸ਼ੂ ਖਰੀਦਣਾ ਚਾਹੁੰਦੇ ਨੇ, ਤੇ ਵੀਰ ਹਰਵੇਲ ਦੇ ਨਾਲ ਤੁਸੀਂ ਸੰਪਰਕ ਕਰ ਲਿਓ।
ਆਪਾਂ ਥੋੜਾ
ਤੇ ਬਹੁਤ ਵਧੀਆ ਵੇਖੋ, ਚੰਗਾ ਪਿੱਠ ਪੂੜਾ ਹੈਗਾ ਦੋਸਤੋ, ਤੇ ਪੈਰਾਂ ਦੇ ਨਿਸ਼ਾਨ ਜਿੱਦਾਂ ਆਪਾਂ ਕਹਿ ਦਿੰਦੇ ਆ ਦੋਸਤੋ, ਪੰਜ ਕਲਿਆਣੀ ਪਸ਼ੂ ਵੀ ਕਹਿ ਕਹਿ ਦਿੰਦੇ ਆ। ਤੇ niliravi ਦੇ ਵਿੱਚ ਜੇਕਰ ਪ੍ਰੋਪਰ ਨਿਸ਼ਾਨੀ ਆ ਦੋਸਤੋ, ਅੱਖਾਂ ਤੋਂ ਵੇਖ ਲਈਏ ਤੇ ਪ੍ਰੋਪਰ niliravi ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੇ, ਕਈ ਵੀਰ ਪੰਜ ਕਲਿਆਣੀ ਦੇ ਨਾਮ ਨਾਲ ਵੀ ਜਾਣਦੇ ਆ। ਤੇ ਅਡਰ ਦੀ ਕੁਆਲਿਟੀ ਵੇਖੋਗੇ ਤੇ ਬਹੁਤ ਖੂਬਸੂਰਤ ਆ।
ਬਹੁਤ ਵਧੀਆ ਚੁਆਈ ਇੱਕ ਨੰਬਰ ਸੰਧੂ ਸਾਹਿਬ ਬੋਲੀ।
ਆਹ ਵੇਖੋ, ਬਹੁਤ ਘੱਟ ਝੋਟੀਆਂ ਮੱਝਾਂ ਦੇ ਜਿਹੜਾ ਦੋਸਤੋ ਇਹੋ ਜਿਹਾ ਅਡਰ ਲੱਗਾ ਹੁੰਦਾ, ਕਿਉਂਕਿ ਗੈਪ ਬਿਲਕੁਲ ਬਰਾਬਰਤਾ ਜਿਹੜੀ ਹੈਗੀ ਥਣਾਂ ਦੀ, ਬਿਲਕੁਲ ਸਮਾਨ ਹੈਗੇ ਆ ਥਣ, ਇੱਕੋ ਜਿਹੇ ਆ ਚਾਰੇ ਥਣ। ਤੇ ਬਹੁਤ ਘੱਟ ਰੀਅਰ ਕੇਸਾਂ ਦੇ ਵਿੱਚ ਜਿਹੜੇ ਦੋਸਤੋ ਇਹੋ ਜਿਹੇ ਹਵਾਨੇ ਲੱਗੇ ਤੁਹਾਨੂੰ ਝੋਟੀਆਂ ਮੱਝਾਂ ਦੇ ਨਜ਼ਰ ਆਉਂਦੇ ਹੋਣਗੇ। ਤੇ ਬਹੁਤ ਵਧੀਆ ਖੂਬਸੂਰਤ ਬਰੀਕ ਚਮੜੀ ਹੈਗੀ ਆ, ਸਕਿਨ ਵਗੈਰਾ ਬਹੁਤ ਬਰੀਕ ਆ। ਤੇ ਦੁੱਧ ਵੀ
ਬਾਕੀ ਸੰਧੂ ਸਾਹਿਬ ਚੁਆ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ।
ਠੀਕ ਆ ਜੀ। ਅੱਛਾ ਭਾਈ ਹਰਵੇਲ, ਦੁੱਧ ਦੀ ਵੀ ਆਪਾਂ ਗੱਲ ਕਰੀਏ ਤਾਂ ਕਿੰਨਾ ਕੁ ਆਪਣਾ ਜਿਹੜਾ ਪੀਕ ਲੈਵਲ ਕਿੰਨਾ ਕੁ ਵੀਰੇ ਪਾਊਗੀ?
ਪਿਛਲੇ ਵਾਰ ਸੰਧੂ ਸਾਹਿਬ ਜਿੱਦਾਂ ਇਹਨਾਂ ਦੇ ਪਿਛਲੇ ਓਨਰ ਸੀਗੇ ਮਾਲਕ, ਉਹਨਾਂ ਨੇ ਤਾਂ ਕਰੀਬ ਦਸ ਗਿਆਰਾਂ ਦੀ ਜਿਹੜੀ ਗੱਲ ਕੀਤੀ ਸੀ, ਤਾਂ ਅੰਦਾਜ਼ਾ ਜਿਹੜੇ ਹਿਸਾਬ ਨਾਲ ਹੈ ਬਣਤਰ ਜਾਂ ਜੋ ਵੀ ਹੈਗਾ ਜਾਂ ਬੋਲੇ ਦੇ ਅਕੋਰਡਿੰਗ ਤਾਂ ਦੇਣਾ ਹੀ ਚਾਹੀਦਾ ਸੰਧੂ ਸਾਹਿਬ ਇਹਨੂੰ ਕੋਈ ਤੇਰਾਂ ਚੌਦਾਂ ਦਾ।
ਹਾਂਜੀ। ਹੂੰ ਹੂੰ
ਬਾਕੀ ਅੱਗੇ ਸਾਂਭ ਸੰਭਾਲ ਤੇ ਸਭ ਤੋਂ ਮੇਨ ਮੁੱਦਾ ਆ ਜਾਂਦਾ ਸਾਂਭ ਸੰਭਾਲ।
ਬਿਲਕੁਲ, ਸਾਂਭ ਸੰਭਾਲ ਬਿਲਕੁਲ ਬਿਲਕੁਲ
ਬਾਕੀ ਭਾਵੇਂ ਵੀਹ ਲੀਟਰ ਵਾਲੀ ਲਿਆ ਕੇ ਬੰਨ੍ਹ ਲਓ, ਤਾਂ ਜੇ ਆਪਾਂ ਵੇਖਣ ਲਈ ਨਹੀਂ ਤਾਂ ਉਹਨੇ ਵੀ ਦੋ ਲੀਟਰ ਤੇ ਆਉਣਾ ਹੀ ਆਉਣਾ, ਤਾਂ ਦੋ ਲੀਟਰ ਵਾਲੀ ਆਪਾਂ ਦਸ ਤੇ ਵੀ ਖੜ ਸਕਦੇ।
ਜੀ, ਠੀਕ ਆ। ਤੇ ਬਾਕੀ ਜਿਹੜਾ ਹਰਵੇਲ ਜਿਹੜਾ ਬਾਈ ਰੇਟ ਆ ਉਹ ਫੋਨ ਤੇ ਆ ਜਾਂ ਕਿੱਦਾਂ ਕਰਨਾ ਜੀ?
ਸੰਧੂ ਸਾਹਿਬ ਜੀ ਇਹਦਾ ਰੇਟ ਆਪਾਂ ਫੋਨ 'ਤੇ ਹੀ ਕਰਾਂਗੇ, ਤੇ ਬਾਕੀ ਜਿਹੜੇ ਵੀ ਵੀਰਾਂ ਨੂੰ ਹਾਂ ਜਾਇਜ਼ ਹੀ ਹੈ, ਕੋਈ ਉਹ ਨਹੀਂ ਓਵਰ ਨਹੀਂ ਹੈਗਾ, ਬਿਲਕੁਲ ਜੇ ਜੇ ਚੀਜ਼ ਪਾ ਪੜਤੇ ਦੀ ਹੈਗੀ, ਕੋਈ ਏਡੀ ਗੱਲ ਨਹੀਂ।
ਠੀਕ ਆ, ਬਾਕੀ ਹੋ ਜਾਏਗਾ ਜਾਇਜ਼ ਜੇ ਕਿਸੇ ਵੀਰ ਨੇ ਖਰੀਦਣੀ, ਬਾਹਲਾ ਓਵਰ ਨਹੀਂ ਹੈਗਾ, ਨਜਾਇਜ਼ ਨਹੀਂ ਹੁੰਦਾ। ਹਾਂਜੀ ਹਾਂਜੀ।
ਬਾਕੀ ਫੋਨ
ਸੋ ਦੋਸਤੋ, ਜਿਹੜਾ ਰੇਟ ਆ ਤੁਸੀਂ ਬਾਈ ਹਰਵੇਲ ਦੇ ਜਿਹੜੇ ਸੰਪਰਕ ਨੰਬਰ ਨੇ ਲਗਾਤਾਰ ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦਈਦੇ ਆ।
ਚਵਾ ਤਾਂ ਮੈਂ ਕਹਿੰਦਾ ਮਹਾਰਾਜ ਦੀ ਕਿਰਪਾ ਨਾਲ ਬਹੁਤ ਹੀ ਚੰਗਾ।
ਹਾਂਜੀ, ਆਹ ਵੇਖੋ,
ਬਾਕੀ ਲੇਵੇ ਦੀ ਬਣਤਰ ਤਾਂ ਥਣ ਬਿਲਕੁਲ ਜਿਵੇਂ ਆਪਾਂ ਘੜ ਘੜ ਕੇ ਲਾਏ ਹੁੰਦੇ ਚੌਂ ਮੁੱਠਾਂ ਦੇ।
ਬਹੁਤ ਸੋਹਣੀ ਜਿਹੜੀ ਕੁਆਲਿਟੀ ਹੈ ਦੋਸਤੋ ਅੱਡਰ ਦੀ। ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੀ ਆ ਝੋਟੀ ਆ ਵੀ ਆਪਾਂ।
ਸੰਧੂ ਸਾਹਿਬ ਜੀ ਇਹ ਨੀਲੀ ਚ ਆ ਗਈ, ਇਹਨੂੰ ਸੂਈ ਨੂੰ ਅੱਜ ਕਰੀਬ ਦਸ ਕੁ ਦਿਨ ਹੋ ਗਏ ਆ, ਤੇ ਕਰੀਬ ਇਹਦੇ ਥੱਲੇ ਨੌ ਕੁ ਲੀਟਰ ਜਿਹੜਾ ਦੁੱਧ ਇਸ ਟਾਈਮ ਰੈਡੀ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ,
ਤੇ ਚਵਾ ਸੰਧੂ ਸਾਹਿਬ ਇਹਦਾ ਵੀ ਬਹੁਤ ਵਧੀਆ।
ਠੀਕ।
ਬਾਕੀ ਆਪਾਂ ਇਹਦੀ ਥੋੜਾ ਚਵਾਈ ਕਰਕੇ ਦਿਖਾ ਦਿੰਦੇ ਆ।
ਇਹ ਨੌ ਲੀਟਰ ਦੱਸਿਆ ਜੀ ਦੁੱਧ, ਤੇ ਸੂਆ ਦੂਜਾ ਸੂਈ ਵੀ?
ਹਾਂਜੀ ਹਾਂਜੀ, ਦੂਜਾ ਸੂਆ ਸੂਈ ਆ, ਮਗਰ ਕੱਟੀ ਆ ਗਈ ਆ, ਬਿਲਕੁਲ ਪਿਓਰ ਮੋਹਰਾ ਦੀ।
ਅੱਛਾ, ਮਗਰ ਬੱਚਾ ਕੀ ਆ ਗਿਆ ਇਹਦੇ? ਕੱਟੀ ਆ, ਠੀਕ ਆ। ਮਗਰ ਜਿਹੜੀ ਕੱਟੀ ਆ ਦੋਸਤੋ ਉਹ ਬਿਲਕੁਲ ਬਲੈਕ ਕੱਟੀ ਆਈ ਆ ਇਸਦੇ ਮਗਰ। ਆਪ ਜਿਹੜੀ ਇਹ ਹੈਗੀ ਦੋਸਤੋ niliravi ਦੇ ਵਿੱਚ ਤੁਸੀਂ ਮੰਨ ਸਕਦੇ ਹੋ।
ਤਾਂ ਸੰਧੂ ਸਾਹਿਬ ਕਿਤੇ ਨਾ ਕਿਤੇ ਜਿਹੜੇ ਮੈਂ ਤਾਂ ਇਹੀ ਸੁਝਾਅ ਦਊਂਗਾ ਕਿ ਜੇ ਪਸ਼ੂ ਪੰਜ ਕਲਿਆਣਾ ਜਾਂ ਥੋੜ੍ਹੇ ਬਹੁਤੇ ਖੁਰ ਧੋਤੇ ਆ ਜਾਂ ਮੱਥੇ 'ਚ ਬੱਲ ਆ, ਤਾਂ ਉਹਨੂੰ ਨੀਲੀ ਦਾ ਹੀ ਸੀਮਨ ਰਖਵਾਇਆ ਜਾਵੇ।
ਤੇ ਹਾਂਜੀ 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 ਹਾਂਜੀ। ਬਾਕੀ ਦੋਸਤੋ ਮੈਂ ਇੱਥੇ ਇੱਕ ਗੱਲ ਹੋਰ ਨੋਟ ਕਰਾ ਦਿੰਦਾ, ਕਈ ਵੀਰ ਕਹਿੰਦੇ ਆ ਵੀ ਯਾਰ ਵੀਰ ਤੁਸੀਂ niliravi ਕਹਿ ਦਿੰਦੇ ਹੋ, ਵੀ niliravi ਦੇ ਵਿੱਚ ਹੈਗੀ ਆ ਪਰਸੈਂਟੇਜ ਆ ਜਿਹੜੀ ਦੋਸਤੋ ਉਹ ਘੱਟ ਜਾਂਦੀ ਆ ਜਦੋਂ ਇਹਦੇ ਵਿੱਚੋਂ ਆਪਾਂ ਏ ਆਈ ਕਰਵਾ ਕੇ ਚੰਗਾ ਸੀਮਨ ਨੀਲੀ ਦਾ ਲੈ ਕੇ ਅੱਗੇ ਲੈ ਲੈਂਦੇ ਆ, ਤੇ ਉਹਦੇ ਵਿੱਚ ਜਿਹੜੀ ਪਰਸੈਂਟੇਜ ਹੋਰ ਅੱਗੇ ਜ਼ਿਆਦੀ ਆ ਜਾਂਦੀ ਆ। ਬਾਕੀ ਬੱਚੇ ਬੱਚੇ ਲੈ ਸਕਦੇ ਆ ਆਪਾਂ ਇਹੋ ਜਿਹੇ ਪਸ਼ੂ ਦੇ ਵਿੱਚੋਂ।
ਬਾਕੀ ਇਹਦੇ ਵਿੱਚੋਂ ਆਪਾਂ ਬੱਚੇ ਨੀਲੀ ਦੇ ਬਹੁਤ ਟੌਪ ਦੇ ਪਾਵਾਂਗੇ।
ਬਾਕੀ ਇੱਕ ਚੀਜ਼ ਹੋਰ ਐਡ ਕਰ ਦਈਏ, ਖੁਦ ਸੀਮਨ ਦੀ ਝੋਟੀ ਆ।
ਅੱਛਾ ਜੀ,
ਹਾਂ, ਚੰਗੇ ਸੀਮਨ ਦੀ ਆ, ਤਾਂ ਲੰਬਾ ਟਾਈਮ ਦੁੱਧ ਚਵਾਉਂਦੀ ਆ।
ਠੀਕ ਹੈ ਜੀ, ਠੀਕ ਆ। ਆਹ ਅਡਰ ਦੀ ਕੁਆਲਿਟੀ ਦੇਖੋ ਦੋਸਤੋ, ਥਣ ਹਵਾਨਾ ਜਿਹੜਾ ਸਹੀ ਆ ਤੇ ਬਿਲਕੁਲ ਤਾਜ਼ੀ ਸੂਈ ਆ। ਬੱਚਾ ਜਿਹੜਾ ਮੈਂ ਤੁਹਾਨੂੰ ਦਿਖਾ ਦਿੰਦਾ, ਕਿਉਂਕਿ ਬਹੁਤੇ ਵੀਰਾਂ ਨੇ ਜਿਹੜਾ ਹੁੰਦਾ।
ਬਾਕੀ ਹਜੇ ਆਪਦੇ ਪੀਕ ਲੈਵਲ ਤੇ ਨਹੀਂ ਚੱਲ ਰਹੀ।
ਹਾਂਜੀ, ਦਿਨ ਕਿੰਨੇ ਦੱਸਿਆ ਸੀ ਬਾਈ ਸਹੀ ਇਹਨੂੰ ਕਰੈਕਟ?
ਹਾਂ, ਦਸ ਦਸ ਦਿਨ ਹੋ ਗਏ ਇਹਨੂੰ।
ਦਸ ਕੁ ਦਿਨ ਹੋਏ ਆ ਦੋਸਤੋ ਸੂਈ ਨੂੰ।
ਹਾਂਜੀ
ਤੇ ਬਿਲਕੁਲ ਜਿਹੜੀ ਆ ਵੇਖੋ ਤੁਸੀਂ, ਆ ਮਗਰ ਫੀਮੇਲ ਆ। ਇਹ ਕੱਟੀ ਹੈ ਨਾ ਜੀ? ਕੱਟਾ ਕੱਟੀ ਆ, ਇਹ ਕੱਟੀ ਆ ਦੋਸਤੋ, ਮਗਰ ਫੀਮੇਲ ਆ ਇਸਦੇ।
ਹਾਂਜੀ, ਠੀਕ ਹੈ, ਠੀਕ।
ਸੋ ਜ਼ਰੂਰ ਗੌਰ ਕਰ ਲਿਓ ਤੁਸੀਂ, ਸੋਹਣਾ ਅਡਰ ਹੈਗਾ। ਤੇ ਹਰਵੇਲ ਭਾਈ ਇਹਦਾ ਡਿਮਾਂਡ ਕਿੰਨੀ ਦੀ ਰੱਖੀ?
ਇਹਦੀ ਡਿਮਾਂਡ ਸੰਧੂ ਸਾਹਿਬ ਜੀ ਆਪਾਂ ਸੱਤਰ ਹਜ਼ਾਰ ਰੁਪਇਆ ਕਰਦੇ, ਉਹਦੇ ਚੋਂ ਮਾਣ ਤਾਣ ਕਰਾਂਗੇ, ਹੋ ਜਾਏਗਾ ਜੀ।
ਸੱਤਰ ਦੇ ਵਿੱਚੋਂ ਹੋ ਜਾਏਗਾ ਜੀ। ਸੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਕਿਸਾਨ ਵੀਰੋ ਮਾਨਤਾਨ ਹੋ ਜਾਏਗਾ।
ਬਾਕੀ ਇਹਦੀ ਚਵਾਈ ਦਿਖਾਵਾਂਗੇ ਆਪਾਂ ਹੁਣ।
ਇਹਦੀ ਚੁਆਈ ਜਿਹੜੀ ਹੈਗੀ ਆ ਬਿਲਕੁਲ ਤੁਸੀਂ ਨਾ ਵੀਡੀਓ ਦੇ ਐਂਡ ਵਿੱਚ ਦੇਖ ਲਿਓ ਜੇ।
ਹਾਂ,
ਪਹਿਲਾਂ ਆਪਾਂ ਜਿਹੜੇ ਪਸ਼ੂ ਰਹਿ ਗਏ ਨੇ ਉਹਨਾਂ ਦੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤੇ ਚੁਆਈ ਇਹਦੀ ਆਪਾਂ ਤੁਹਾਨੂੰ ਲਾਸਟ ਤੇ ਦਿਖਾਵਾਂਗੇ ਜ਼ਰੂਰ। ਉਸ ਤੋਂ ਬਾਅਦ ਵੀਰ ਹਰਵੇਲ ਤੀਜੇ ਨੰਬਰ ਤੇ ਆਪਣੇ ਕੋਲ ਬੂਰੀ ਮੱਝ ਆ ਗਈ ਹੈ।
ਇਹ ਸੰਧੂ ਸਾਹਿਬ ਬੂਰੀ ਮੱਝ ਆ, ਬਹੁਤ ਹੀ ਇੱਕ ਯਾਨੀ ਕਿ ਭਾਰੀ weight ਦੀ ਆ ਇਹ, ਇੱਕ ਝੋਟਿਆਂ ਵਾਂਗੂ ਆ, ਪਿੱਠ ਪੂੜਾ ਬਹੁਤ ਜ਼ਿਆਦਾ।
ਹਾਂਜੀ, ਬਿਲਕੁਲ ਬਿਲਕੁਲ,
ਤੇ ਕਿਤੇ ਨਾ ਕਿਤੇ ਜਿਹੜਾ ਇਹਦਾ ਦੱਸਦੇ ਕਿ ਪਿਛੋਕੜ ਪਾਕਿਸਤਾਨ ਨਾਲ ਦਾ ਰਿਲੇਟਿਵ ਸੀਗਾ, ਤਾਂ ਬਿਲਕੁਲ ਵੀ ਜਿੰਨਾ ਵੀ ਉਹ ਕਹਿੰਦੇ ਵੀ ਦੁੱਧ ਚੋ ਲਈਏ ਉਨਾ ਥੋੜ੍ਹਾ ਵਾ।
ਹਾਂਜੀ ਹਾਂਜੀ,
ਤਾਂ ਬਾਕੀ ਸੇਵਾ ਤੋਂ ਟੁੱਟੀ ਹੋਈ ਥੋੜ੍ਹੀ ਜਿਹੀ।
ਬਿਲਕੁਲ ਬਿਲਕੁਲ।
ਤੇ ਸੰਧੂ ਸਾਹਿਬ ਇੱਕ ਪ੍ਰੋਬਲਮ ਆ ਇਹਦੇ ਵਿੱਚ, ਇਹਦੇ ਤਿੰਨ ਥਣ ਬਿਲਕੁਲ, ਦੋ ਅੱਗੇ ਵਾਲੇ ਸਹੀ ਆ, ਇੱਕ ਪਿੱਛੇ ਵਾਲਾ ਬਹਿਣੀ ਵਾਲਾ ਬਿਲਕੁਲ ਸਹੀ ਆ।
ਹਾਂਜੀ, ਕੀ ਹੈ ਜੀ? ਹੂੰ ਹੂੰ ਹਾਂਜੀ,
ਜਿਹੜਾ ਮਤਲਬ ਆਹ ਜਿਹੜਾ ਥਣ ਆ, ਹਾਂ, ਉਲਟ ਬਹਿਣੀ ਵਾਲਾ ਹੈ ਬਰਾਬਰ ਆ, ਸਭ ਕੁਝ ਵਧੀਆ ਵਾ, ਦੇਖਣ 'ਚ ਵਧੀਆ ਵਾ, ਧਾਰ ਵੀ ਆਉਂਦੀ ਆ, ਪਰ ਸੰਧੂ ਸਾਹਿਬ ਇਹਦੀ ਧਾਰ ਜਿਹੜੀ ਉਹ ਬਰੀਕ ਆਉਂਦੀ ਆ ਦੂਜਿਆਂ ਨਾਲ।
ਉਲਟ ਬਹਿਣੀ ਵਾਲਾ ਮਗਰਲਾ ਜੀ। ਹਾਂਜੀ, ਹਾਂ, ਬਰੀਕ ਆਉਂਦੀ ਹੈ।
ਹਾਂ
ਚਲੋ ਥੋੜ੍ਹਾ ਕਰੜਾ ਚੱਲਦਾ ਜਾਂ ਮਤਲਬ ਕਿ ਚੱਲਣ ਦੇ ਵਿੱਚ ਪੋਲਾ?
ਨਾ ਚੱਲਣ ਦੇ ਜਿਵੇਂ ਦੂਜੇ ਬਹੁਤ ਜ਼ਿਆਦਾ ਪੋਲੇ ਆਉਂਦੇ ਤਿੰਨ, ਇਹਦੀ ਬਰੀਕ ਆਉਂਦੀ ਆ ਤੇ ਥੋੜ੍ਹੀ ਰੁਕ ਰੁਕ ਕੇ ਆਉਂਦੀ ਆ, ਦੁੱਧ ਨਿਕਲਦਾ।
ਹਾਂ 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 ਹਾਂ, ਠੀਕ ਆ। ਹਾਂ ਹਾਂ, ਦੁੱਧ ਨਿਕਲਦਾ।
ਹਾਂ, ਤੇ ਬਾਕੀ ਇਹਦਾ ਰੇਟ ਇਹਦੀ ਬਾਡੀ ਬਣਤਰ ਦੇ ਹਿਸਾਬ ਨਾਲ ਜਿਸ ਤਰ੍ਹਾਂ ਆਪਾਂ ਇਹਦਾ ਚੰਗਾ ਰਿਕਾਰਡ ਆ ਮੱਝ ਦਾ, ਕਰੀਬ ਸੋਲਾਂ ਲੀਟਰ ਦਾ।
ਠੀਕ ਆ ਜੀ, ਠੀਕ ਆ ਜੀ। ਅੱਛਾ ਜੀ,
ਤੇ ਬਾਕੀ ਇਹ ਆ ਕਿ ਇਹਦੇ ਵਿੱਚ ਆਪਾਂ ਪੂਰੇ ਬੱਚੇ ਲੈਣੇ ਹੋਣ ਜਿਸ ਤਰ੍ਹਾਂ, ਤਾਂ ਅੱਗੇ ਵਾਸਤੇ ਬਰੀਡ 'ਤੇ ਕੰਮ ਕਰਨਾ ਹੋਵੇ ਤੇ ਬਹੁਤ ਹੀ ਵਧੀਆ ਕੁਆਲਿਟੀ ਵਾਈਜ਼।
ਹਾਂ ਹਾਂ ਹਾਂ, ਬਿਲਕੁਲ
ਹਜੇ ਇਹਦੇ ਦਿਨ ਸੂਣ 'ਚ ਪੰਦਰਾਂ ਨੇ, ਦਸ ਤੋਂ ਪੰਦਰਾਂ ਦਿਨ ਹਜੇ ਦਿਨ ਸੂਣ 'ਚ ਨੇ ਇਹਦੇ ਬਾਕੀ ਪਏ ਆ।
ਬਿਲਕੁਲ ਜੀ, ਬਿਲਕੁਲ। ਹਜੇ ਪੰਦਰਾਂ ਦਿਨ, ਦੋ ਹਫ਼ਤੇ ਪਏ ਆ ਸੂਣ 'ਚ, ਹਜੇ ਲਾਏ ਲੂਏ ਹਜੇ ਪਈ ਇੱਥੋਂ ਸ਼ੁਰੂ ਹੋਈ ਆ।
ਤੇ ਹਾਂ, ਸ਼ੁਰੂ ਹੋਈ ਆ, ਸ਼ੁਰੂ ਹੋਈ ਆ।
ਹਾਂਜੀ
ਬਾਕੀ ਸੰਧੂ ਸਾਹਿਬ ਆਪਾਂ ਬਿਲਕੁਲ ਜਾਇਜ਼ ਦੇਵਾਂਗੇ, ਬਹੁਤ ਜ਼ਿਆਦਾ ਲੇਵਾ ਭਰੂਗੀ ਇਹ।
ਹਾਂਜੀ, ਹਵਾਨਾ ਜਿਹੜਾ ਦੋਸਤੋ ਬਿਲਕੁਲ ਜਿੱਦਾਂ ਦੀ ਸ਼ੇਪ ਹੈਗੀ ਆ।
ਹਾਂ ਹਾਂ, ਬਿਲਕੁਲ ਤੁਸੀਂ ਦੁੱਧ ਵਾਲੀਆਂ ਨਿਸ਼ਾਨੀਆਂ ਦੇਖ ਸਕਦੇ ਜੋ।
ਹਾਂਜੀ, ਬਿਲਕੁਲ ਢਿੱਲਾ ਢੁੱਲਾ ਢਲਕਵਾਂ ਜਿਹੜਾ ਹਵਾਨਾ ਹੈ, ਹਵਾਨਾ ਬਿਲਕੁਲ ਖੁੱਲ੍ਹਾ ਬਣਾ ਕੇ ਤਿਆਰ ਕਰਨਾ।
ਹਾਂ,
ਵੇਣ ਬੂਣ ਜਿਹੜੀ ਹੈਗੀ ਮਿਲਕ ਦੀ ਆ, ਕਾਫੀ ਵਧੀਆ ਹੈਗੀ ਆ। ਮਗਰਲੇ ਜਿਹੜੇ ਖੁਰਾਂ ਦੇ ਆ, ਮਗਰਲੇ ਪੈਰਾਂ ਦੇ ਨਿਸ਼ਾਨ ਜਿਹੜੇ ਹੈਗੇ ਦੋਸਤੋ ਨੀਲੀ ਦੇ ਪਸ਼ੂਆਂ ਦੇ ਵਿੱਚ ਜਿਹੜੇ ਨਾਰਮਲੀ ਇਹ ਆ ਜਾਂਦੇ ਆ। ਆਹ ਵੇਖੋ, ਆਹ ਆਰਡਰ ਦੀ ਕੁਆਲਿਟੀ ਹੈ ਅੱਜ ਦੇ ਸਮੇਂ।
ਤੇ
ਹਜੇ ਬਣਾ ਥਣਾ ਜਿਹੜਾ ਹੈਗਾ ਦੋਸਤੋ, ਦੋ ਹਫ਼ਤਿਆਂ ਦੇ ਵਿੱਚ ਜਿਹੜਾ ਬਣਾ ਥਣਾ ਇਸ ਨੇ ਬਣਾਉਣਾ ਹੈਗਾ।
ਬਾਕੀ ਹਜੇ ਲਾਏ ਪੈ ਰਹੀ ਆ, ਬਹੁਤ ਜ਼ਿਆਦਾ ਬਣੂਗੀ।
ਬਿਲਕੁਲ ਢਿੱਲਾ ਢੁੱਲਾ ਖੋਲ ਕੇ ਆਰਡਰ ਚੰਗਾ ਤਿਆਰ ਕਰ ਲੂਗੀ। ਬਾਕੀ ਜਿਹੜੀ ਨਿੱਕੀ ਜਿਹੀ ਕੋਈ ਖਾਮੀ ਸੀਗੀ ਉਹ ਵੀਰ ਹਰਬੇਲ ਨੇ ਦੱਸਤੀ ਵੀ ਇੱਕ ਜਿਹੜਾ ਉਲਟ ਬਹਿਣੀ ਵਾਲਾ ਮਗਰਲਾ ਥਾਣਾ, ਉਹਦੇ 'ਚ ਬਰੀਕ ਧਾਰ ਆ, ਬਾਕੀ ਪ੍ਰੋਪਰ ਜਿਹੜੀਆਂ ਧਾਰਾਂ ਮੋਟਾ ਭਰਾ ਹੈਗਾ ਚਾਰੇ ਤਿੰਨਾਂ ਥਾਣਾ ਦਾ।
ਹਾਂ, ਬਾਕੀ ਬਾਕੀ ਸੰਧੂ ਸਾਹਿਬ, ਜਿੱਡਾ ਇਹਦਾ ਪਿੱਠ ਪੁੜਾ ਨਾ, ਤਾਂ ਮੱਝ ਜਿੱਥੇ ਮਰਜ਼ੀ ਵੇਚ ਸਕਦੇ ਆਪਾਂ, ਪਰ ਇਹ ਆ ਕਿ ਬਿਲਕੁਲ ਇਹਦਾ ਜਾਇਜ਼ ਰੇਟ ਆ।
ਹਾਂਜੀ ਹਾਂਜੀ ਹਾਂਜੀ
ਅਗਰ ਤਿੰਨ ਥਣ ਵੀ ਇਹਦੇ ਸਹੀ ਨਿਕਲਦੇ ਆ ਤਾਂ ਇਹ ਦਸ ਲੀਟਰ ਵੀ ਇਹਨੇ ਤਿੰਨ ਥਣਾਂ ਚੋਂ ਆਰਾਮ ਨਾਲ।
ਹਾਂਜੀ। ਹੁਣ ਹਰਬੇਲ ਬਾਈ ਗੱਲ ਇੱਥੇ ਆ ਜਾਂਦੀ ਵੀ ਕਈ ਵੀਰਾਂ ਨੇ ਮੰਨ ਕੇ ਲੈ ਕੇ ਜਾਣਾ ਵੀ ਤਿਲ ਪਸ਼ੂ ਕਹਿ ਦਿੰਦੇ ਆ।
ਹਾਂ ਹਾਂ, ਜਿਵੇਂ ਆਪਾਂ ਤਿਲ ਪਸ਼ੂ ਹੀ ਕਹਿ ਲਈਏ ਇਹਨੂੰ, ਜੇ ਤਿਲ ਵੀ ਇਹ ਹੁੰਦੀ ਆ ਹਨਾ, ਚਲੋ ਉਹਦੇ ਵਿੱਚੋਂ ਧਾਰਾਂ ਆਉਂਦੀਆਂ ਨੇ, ਪਰ ਹੋ ਸਕਦਾ ਕਿਸੇ ਦੀ ਮਿਹਨਤ ਸਦਕਾ, ਆਪਣੀ ਮਿਹਨਤ ਕਰਕੇ ਹੋ ਸਕਦਾ ਉਹ ਥਣ ਬਿਲਕੁਲ ਸਹੀ ਕਰ ਲੈਣ, ਆਪਣਾ ਕੋਈ ਟ੍ਰੀਟਮੈਂਟ ਕਰਵਾ ਕੇ ਜਾਂ ਆਪਣੀ ਕੋਈ ਦੇਸੀ ਇਲਾਜ ਕਰਕੇ ਹਨਾ।
ਹਾਂ ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਕੋਈ ਥਣ ਛੋਟਾ ਜਾਂ ਉੱਪਰ ਚੜਿਆ ਨਹੀਂ ਤੁਹਾਨੂੰ ਨਜ਼ਰ ਆਊਗਾ, ਹਨਾ ਹਨਾ।
ਛੋਟਾ ਵਾ ਕੁਛ ਨਹੀਂ, ਬਾਕੀ ਤਾਂ ਆਪਾਂ ਨੂੰ ਆਪਾਂ ਪਰਖ ਨਹੀਂ ਸਕਦੇ ਕਿ ਉਹਦੇ 'ਚ ਕੋਈ ਪ੍ਰੋਬਲਮ ਆ।
ਤੇ ਇੱਥੇ ਦੋਸਤੋ ਇੱਕ ਗੱਲ ਆ ਵੀ ਇੱਥੇ ਜੇਕਰ ਆਪਾਂ ਇਹ ਕਹਾਣੀ ਨਾ ਵੀ ਕੋਈ ਆਪਣਾ ਵੀਰ ਇਹ ਨਾ ਵੀ ਪਾਵੇ, ਅਗਲਾ ਮਾਲਕ ਕੋਈ ਨਾ ਵੀ ਪਾਵੇ, ਉੱਥੇ ਵੀ ਤੁਸੀਂ ਬਿਲਕੁਲ ਜੇ ਤਿੱਪੋਗੇ ਤੇ ਧਾਰ ਦੁੱਧ ਨਿਕਲਦਾ ਜ਼ਰੂਰ ਆ।
ਦੁੱਧ ਦੁੱਧ ਨਿਕਲਦਾ ਵਾ ਥੋੜਾ, ਜਿਵੇਂ ਦੋ ਚਾਰ ਧਾਰਾਂ ਤੋਂ ਬਾਅਦ ਥੋੜਾ ਜਿਹਾ ਅੜਕਣ ਆਉਂਦੀ ਆ, ਫੇਰ ਸ਼ੁਰੂ ਹੋ ਜਾਂਦਾ ਥੋੜੀ ਬਰੀਕ
ਤੇ ਬਟ ਹਾਂਜੀ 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 ਠੀਕ ਹੈ ਜੀ। ਇਹ ਉਲਟ ਬਹਿਣੀ ਵਾਲਾ ਮਗਰਲਾ ਥਾਣਾ ਦੋਸਤੋ, ਤੇ ਆਹ ਮਗਰਲਾ ਥਾਣਾ, ਠੀਕ ਹੈ ਜੀ,
ਆ ਜਿਹੜਾ ਮਗਰਲਾ ਜੀ। ਬਾਕੀ ਆਪਾਂ ਇਹਨੂੰ ਨਹੀਂ ਵੀ ਦੱਸਦੇ ਤਾਂ ਵੀ ਕੋਈ ਗੱਲ ਨਹੀਂ, ਆਉਣ ਵਾਲਾ ਆਉਂਦਾ ਲੈ ਕੇ ਚਲੇ ਜਾਂਦਾ, ਪਰ ਆਪਣਾ ਫਰਜ਼ ਸੀਗਾ।
ਠੀਕ ਆ, ਬਿਲਕੁਲ ਜੀ ਬਿਲਕੁਲ।
ਤੇ ਜੇ ਇਹ ਬਿਲਕੁਲ ਸਹੀ ਹੁੰਦੀ ਤਾਂ ਸੰਧੂ ਸਾਹਿਬ ਭਾਵੇਂ ਆਪਾਂ ਮੱਝ ਪੈਂਹਠ ਸੱਤਰ ਹਜ਼ਾਰ ਪਝੱਤਰ ਦੀ ਜਿੱਥੇ ਮਰਜ਼ੀ ਵੇਚਦੇ, ਪਰ ਆਪਾਂ ਸੋਨੇ ਦਾ
ਹੈ ਕੀ ਸੀਗੀ। ਹਾਂਜੀ, ਬਾਡੀ weight ਦੀ ਹੈਵੀ ਬਾਡੀ weight ਆ ਦੋਸਤੋ। ਤੇ ਬਾਕੀ ਪਿੱਠ ਪੁੜਾ ਤੁਸੀਂ ਚੌੜਾ ਕਿੰਨਾ ਕੁ ਚੌੜਾਈ ਵਿੱਚ ਹੈਗਾ ਤੁਸੀਂ ਵੇਖ ਹੀ ਲਿਆ।
ਬਹੁਤ ਹੀ ਜ਼ਿਆਦਾ, ਮਤਲਬ ਜਿੰਨਾ ਵੀ ਆਪਾਂ ਕਹਿ ਲਈਏ।
ਤੇ ਤਕਰੀਬਨ ਜੇਕਰ ਜੇ ਗੱਲ ਕਰੀਏ ਤੇ ਹੁਣ ਚੌਥਾ ਕੁ ਸੂਆ ਸੂਣ ਜਾ ਰਹੀ ਹੋਊਗੀ।
ਹਾਂ, ਚੌਥਾ ਸੂਆ ਸੂਣ ਜਾ ਰਹੀ ਆ ਤੇ ਨਵੀਂ ਮੱਝ ਆ ਬਿਲਕੁਲ।
ਹਰਵੇਲ ਬਾਈ ਕਿੰਨਾ ਕੁ ਮਾਰਜਨ ਮੁੱਲ ਮੁੱਲ ਕੀ ਰੱਖਿਆ ਹੋਇਆ?
ਆ ਮੁੱਲ ਸੰਧੂ ਸਾਹਿਬ, ਜੇ ਤਾਂ ਆਪਾਂ ਆਮ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ ਤਾਂ weight ਦੇ ਵਿੱਚ ਹੀ ਇਹ ਮੱਝ ਪੰਤਾਲੀ ਛਿਆਲੀ ਹਜ਼ਾਰ ਰੁਪਈਏ ਦੀ ਆ, ਤਾਂ ਸੰਧੂ ਸਾਹਿਬ ਜੀ ਆਪਾਂ ਇਹ ਚੁਤਾਲੀ ਹਜ਼ਾਰ ਰੁਪਈਏ ਦੀ ਮੱਝ ਦੇਵਾਂਗੇ।
ਹਾਂਜੀ ਬਿਲਕੁਲ। ਚੁਤਾਲੀ ਦੇ ਵਿੱਚ ਕੋਈ ਹੈਗੀ ਗੁੰਜਾਇਸ਼ ਜਾਂ ਦੇ ਲਈਏ?
ਨਹੀਂ, ਦੇ ਲਏ ਆ ਬਿਲਕੁਲ ਠੀਕ ਆ।
ਠੀਕ ਆ,
ਤੇ ਬਾਕੀ ਸੰਧੂ ਸਾਹਿਬ ਇਹਨੇ ਉਹ ਥਣ ਨਿਕਲ ਆਉਂਦਾ ਵਧੀਆ, ਫਿਰ ਤਾਂ ਅਗਲੇ ਦੀ ਕਿਸਮਤ ਹਨਾ, ਆਪਾਂ ਵੀ ਅੱਗੋਂ ਲੈ ਕੇ ਆਂਦੀ ਆ।
ਹਾਂਜੀ। ਨਹੀਂ ਫੇਰ ਤਾਂ ਹਨਾ। ਹਾਂਜੀ। ਸੋ ਦੋਸਤੋ ਚੁਤਾਲੀ ਹਜ਼ਾਰ ਰੁਪਏ ਜਿਹੜੀ ਡਿਮਾਂਡ ਆ, ਬਿਲਕੁਲ ਜੈਸ ਨੂੰ ਆ, ਲੈਣ ਦੇਣ ਵਾਲੀ ਗੱਲ ਆ।
ਤੇ ਬਾਕੀ ਬੱਚੇ ਲੈਣ ਤੇ ਬਹੁਤ ਹੀ ਕਾਬਲ, ਪਿੱਠ ਪੂੜਾ ਬੱਚੇ ਗਾਂ ਚੰਗੇ ਸੋਹਣੇ ਪਾਊਗੀ,
ਤੇ ਹਵਾਨੇ ਵਾਲੇ ਪਾਸਿਓਂ ਕੋਈ ਰਹਿ ਨਾ ਜਾਵੇ ਕੋਈ ਗੱਲਬਾਤ, ਮੈਂ ਤੁਹਾਨੂੰ ਸਾਰੇ ਬੰਨਿਓ ਦਿਖਾ ਦੂੰਗਾ। ਆਹ ਜਿਹੜਾ ਬਹਿਣੀ ਵਾਲਾ ਪਾਸਾ ਹੈਗਾ ਵੀ ਜਿਹੜੀ ਬਰਾਬਰਤਾ ਹੈਗੀ ਥਣਾਂ ਦੀ ਉਹ ਪੂਰੀ ਆ। ਕਈ ਵਾਰ ਹੁੰਦਾ ਵੀ ਥਣ ਬਰੀਕ ਹੋ ਜੇ, ਤਿਲ ਹੋ ਜੇ, ਪਸ਼ੂ ਥਣ ਚੜ੍ਹ ਜਾਂਦਾ ਪਸ਼ੂ, ਉਹ ਨਹੀਂ ਹੈਗੀ ਕੀ ਗੱਲਬਾਤ।
ਉਹ ਉਹ ਚੀਜ਼ ਬਿਲਕੁਲ ਨਹੀਂ ਹੈਗੀ ਇਹਦੇ।
ਤੇ ਚੱਲਦਾ ਜ਼ਰੂਰ ਆ, ਬਰੀਕ ਧਾਰ ਆਉਂਦੀ ਥੋੜ੍ਹਾ ਅਟਕ ਕੇ ਚੱਲਦਾ, ਵਿੱਚ ਅੜ ਜਾਂਦਾ ਇਹ ਦੋ ਚਾਰ ਧਾਰਾਂ ਤੋਂ ਬਾਅਦ ਕਹਿ ਲਓ। ਤੇ ਬਾਕੀ ਇੱਕ ਤੁਹਾਡੀ ਕਿਸਮਤ ਆ ਜੇਕਰ ਉਹ ਪ੍ਰੋਪਰ ਟਰੀਟਮੈਂਟ ਤੋਂ ਬਾਅਦ ਤੁਸੀਂ ਜੇ।
ਟ੍ਰੀਟਮੈਂਟ ਤੋਂ ਬਾਅਦ ਆ ਸੰਧੂ ਸਾਹਿਬ ਹੋ ਸਕਦਾ ਇਹ ਵੀ ਨਹੀਂ ਹੁੰਦਾ, ਕਈ ਵਾਰ ਆਪਾਂ ਜਦੋਂ ਪਸ਼ੂ ਇਹੋ ਜਿਹੀ ਪ੍ਰੋਬਲਮ ਆਉਂਦੀ ਆ, ਚਲੋ ਆਪਾਂ ਤਾਂ ਲੈ ਕੇ ਆਏ ਤਾਂ ਆਪਾਂ ਨੂੰ ਕੋਈ ਲੱਗਿਆ ਕਿ ਥੋੜ੍ਹਾ ਬਹੁਤਾ ਆਪਾਂ ਨੂੰ ਨਫਾ ਦੇ ਰਹੀ ਹੈ ਤੇ ਆਪਾਂ ਦੇ ਦੇਣੀ ਆ।
ਹਾਂਜੀ ਹਾਂਜੀ ਬਿਲ
ਸੰਧੂ ਸਾਹਿਬ ਜੇ ਕਿਤੇ ਮੱਝ ਨੂੰ ਘਰੇ ਰੱਖ ਕੇ ਸਵਾ ਕੇ, ਯਾਨੀ ਕਿ ਕੋਈ ਦੋ ਤਿੰਨ ਕਿਲੋ ਦੇਸੀ ਘਿਓ ਨਾਲ ਜਿਵੇਂ ਨਸਾਦਰ ਵਗੈਰਾ ਜਾਂ ਟਾਟਰੀ ਵਗੈਰਾ ਇਹੋ ਜਿਹੀਆਂ ਚੀਜ਼ਾਂ ਦੇ ਕੇ ਪਹਿਲਾਂ ਤੋਂ ਸ਼ੁਰੂ ਕੀਤੀਆਂ ਜਾਣ ਤਾਂ ਹੋ ਸਕਦਾ ਕਿ ਉਹ ਜਿਹੜੀ ਅੜਚਣ ਮਾੜੀ ਮੋਟੋ ਨਿਕਲ ਵੀ ਸਕਦੀ।
ਹਾਂਜੀ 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 ਬਿਲਕੁਲ ਹਾਂ ਨਿਕਲ ਸਕਦੀ ਹੈ ਜੀ।
ਹਾਂ,
ਕਿਉਂਕਿ ਇਹ ਕਿਹੜਾ ਜਮਾਂਦਰੂ ਸੀ ਇਹ ਪ੍ਰੋਬਲਮ। ਪਸ਼ੂ ਜਿਹੜਾ ਦੋਸਤੋ ਵਧੀਆ ਰੂਟੀਨ 'ਚ ਚੱਲਿਆ ਆ ਰਿਹਾ ਸੀ, ਅੱਜ ਚੌਥੇ ਸੂਏ ਜੇਕਰ ਸੂਣ ਵਾਲਾ।
ਬਾਕੀ ਚਲੋ ਆਪਾਂ ਨੂੰ ਇਹ ਚੀਜ਼ ਦਾ ਪਤਾ ਲੱਗਾ ਤੇ ਆਪਾਂ ਘਰ ਵਾਲਿਆਂ ਨੂੰ ਪੁੱਛਿਆ, ਪਰ ਘਰ ਵਾਲਿਆਂ ਦੇ ਮੁਤਾਬਕ ਉਹ ਕਹਿੰਦੇ ਵੀ ਪਿਛਲੀ ਵਾਰਾਂ ਕੋਈ ਇਹਨੂੰ ਪ੍ਰੋਬਲਮ ਨਹੀਂ ਸੀ, ਤੇ ਪਰ ਹੋ ਸਕਦਾ ਕਿਤੇ ਬਾਅਦ ਵਿੱਚ ਹੋ ਗਈ ਹੋਵੇ।
ਹਾਂਜੀ ਹਾਂਜੀ ਹਾਂਜੀ, ਇਹ ਕੋਈ ਪਤਾ ਨਹੀਂ ਲੱਗਦਾ ਜੀ, ਮੁਸ਼ਕਲ ਪੈਣ ਲੱਗਿਆ। ਆ ਲਓ, ਇਹ ਤਾਂ ਦੋਸਤੋ ਕਈ ਵਾਰ ਸੂਬੇ ਦੇ ਵਿੱਚੋਂ ਆਪਾਂ ਅੱਜ ਵਧੀਆ ਚੀਜ਼ ਥਣਾਂ ਦੀ ਧਾਰ ਕੱਢ ਰਹੇ ਹਾਂ ਤੇ ਅਗਲੇ ਦਿਨ ਨਹੀਂ ਆਪਾਂ ਨੂੰ ਪਤਾ ਪਸ਼ੂ ਨੇ ਬਹਿਣੀ ਉੱਠਣੀ ਦੇ ਵਿੱਚ ਕੋਈ ਫਰਕ ਪੈ ਜੇ ਤੇ
ਬਿਲਕੁਲ ਸਾਨੂੰ। ਬਾਕੀ ਇਹਨੇ ਫਿਰ ਵੀ ਨੌ ਦਸ ਲੀਟਰ, ਜੇ ਤਿੰਨ ਵੀ ਸਹੀ ਚੱਲਦੇ ਆ ਤਾਂ ਇਹਨੇ ਨੌ ਦਸ ਲੀਟਰ ਦੁੱਧ ਚਵਾਈ ਕਰਾਈ ਜਾਣੀ।
ਪਾ ਦੂਗੀ ਨਾਰਮਲ ਜੀ, ਫਿਰ ਵੀ ਨੌ ਦਸ ਲੀਟਰ ਉਹ ਤੁਹਾਨੂੰ ਛੱਡ ਕੇ ਵੀ ਨੌ ਦਸ ਲੀਟਰ ਇਹਨੇ ਦੁੱਧ ਦਿੱਤੀ ਜਾਣਾ।
ਹਾਂ
ਚਲੋ ਠੀਕ ਹੈ ਜੀ। ਸੋ ਦੋਸਤੋ ਜ਼ਰੂਰ ਗੌਰ ਕਰ ਲਿਓ ਇਹਨਾਂ ਗੱਲਾਂ ਦੇ ਉੱਪਰ, ਥੋੜ੍ਹਾ ਜਿਹਾ ਵੱਧ ਇਸ 'ਤੇ ਫੋਕਸ ਤਾਂ ਮਾਰਨਾ ਪੈ ਗਿਆ ਵੀ ਪ੍ਰੋਪਰ ਜਿਹੜੀ ਆ ਇਨਫੋਰਮੇਸ਼ਨ ਤੁਹਾਨੂੰ ਸਮਝਾਈ ਜਾਵੇ, ਤੁਹਾਡੀ ਵੀ ਸਮਝ ਵਿੱਚ ਆ ਜੇ।
ਹਾਂ, ਬਾਕੀ ਦਾ ਚਵਾ,
ਉਸ ਤੋਂ ਬਾਅਦ ਤੁਸੀਂ ਆਪਦੇ ਹਿਸਾਬ ਦੇ ਨਾਲ ਸੌਦਾ ਕਰ ਲਓ। ਉਸ ਤੋਂ ਬਾਅਦ ਦੋਸਤੋ ਜਿਹੜੀ ਵੀਰ ਹਰਵੇਲ ਦੇ ਕੋਲ ਇੱਕ ਝੋਟੀ ਹੈਗੀ ਆ, ਇਹ ਵੀ ਸੇਲ ਵਾਸਤੇ ਆ ਦੋਸਤੋ, ਅੱਗੋਂ ਆਈ ਆ ਕਿਉਂਕਿ ਵਪਾਰ ਦਾ ਕੰਮ ਆ, ਅੱਗੋਂ ਸੇਵਾ ਦੇ ਵਿੱਚ ਥੋੜ੍ਹੀ ਬਹੁਤੀ ਕਮੀ ਪੇਸ਼ੀ ਰਹਿ ਜਾਂਦੀ ਆ ਤੇ ਪਸ਼ੂ ਜਿਹੜਾ ਦੋਸਤੋ ਕਈ ਵਾਰਾਂ ਖੁੰਝ ਜਾਂਦਾ।
ਬਾਕੀ ਸੰਧੂ ਹੈ ਬੀੜ ਚ ਤੇ ਅੱਗੇ ਕੋਈ ਸਾਂਭ ਕੇ ਆਪਣੀ ਯਾਨੀ ਕਿ ਬਿਲਕੁਲ ਪੁੱਜੀ ਪਈ ਇਸ ਟਾਈਮ ਹੈ,
ਹਾਂਜੀ ਹਾਂਜੀ ਹਾਂਜੀ, ਆਹ ਲਓ ਜੀ,
ਬਹੁਤ ਵਧੀਆ। ਬਾਕੀ ਚੰਗਾ ਕੱਦ ਵਜਨ ਵਧੀਆ।
ਠੀਕ ਹੈ ਜੀ। ਆਹ ਵੇਖੋ ਨਿਸ਼ਾਨ ਨਿਸ਼ੂਨ ਪ੍ਰੋਪਰ ਹੈਗੇ ਆ, ਹਾਈਟ ਕੱਦ ਹੈਗਾ ਦੋਸਤੋ।
ਹਾਂ
ਬਾਕੀ ਪਿੰਡਾ ਭਰ ਜਦੋਂ ਭਰ ਗਿਆ ਪਿੰਡਾਂ ਤੇ ਉਦੋਂ ਬਿਲਕੁਲ ਝੋਟੀ ਨੇ ਨਿੱਗਰ ਜੀ ਲੱਗਣ ਲੱਗ ਪੈਣਾ। ਤੇ ਸੋ ਉਹਦੇ ਨਾਲੋਂ ਫਰਕ ਪੈ ਗਿਆ ਬਾਈ ਹਰਵੇਲ ਜਿੱਦਾਂ ਆਪਾਂ ਪਹਿਲੇ ਦਿਨਾਂ ਨਾਲੋਂ, ਹਨਾ।
ਹਾਂ, ਪਹਿਲੇ ਦਿਨ ਨਾਲੋਂ ਥੋੜ੍ਹੀ ਹੁਣ ਸੰਭਲਦੀ ਜਾਂਦੀ ਹੈ।
ਹਾਂ ਹਾਂ, ਸੋ ਇਹ ਤਾਂ ਵੀਰ ਕੀ
ਬਾਕੀ ਕੋਈ ਗੱਲ ਨਹੀਂ, ਆਪਾਂ ਲੈ ਦੇਣ ਵਾਲੀ ਗੱਲ ਕਰਾਂਗੇ, ਕੋਈ ਗੱਲ ਨਹੀਂ, ਆਪਾਂ ਦੱਸ ਦਾਂਗੇ ਫੋਨ ਤੇ, ਜਿਹਨੂੰ ਵੀ ਚਾਹੀਦੀ ਹੋਊਗੀ। ਰੇਟ ਆਪਾਂ ਇਹਦਾ ਹਾਂ ਫੋਨ ਤੇ ਕਰ ਦਾਂਗੇ, ਕੋਈ ਗੱਲ ਨਹੀਂ, ਬਿਲਕੁਲ ਜਾਇਜ਼ ਆ।
ਹਣ ਮੁੱਲ ਫੋਨ ਤੇ ਕਰੋਗੇ ਜੀ? ਅੱਛਾ, ਤੇ ਇਹਨੂੰ ਇੱਕ ਤੁਸੀਂ ਜ਼ਿਕਰ ਕੀਤਾ ਸੀ ਵੀ ਏ ਆਈ ਡਨ ਹੋਈ ਨੂੰ ਵੀ ਕਿੰਨਾ ਟਾਈਮ?
ਹਾਂ, ਕੋਈ ਇਹਨੂੰ ਤੇਤੀ ਚੌਂਤੀ ਦਿਨ ਹੋ ਗਏ ਆ, ਬਾਕੀ ਆਪਾਂ ਨਹੀਂ ਕਹਿ ਸਕਦੇ ਨਿਕਲਦੀ ਜਾਂ ਨਹੀਂ ਨਿਕਲਦੀ।
ਤੇਤੀ ਚੌਂਤੀ ਦਿਨ। ਬਾਕੀ ਦੋਸਤੋ ਤੁਸੀਂ ਬਿਲਕੁਲ ਨਾ ਮੰਨ ਕੇ ਲੈ ਜਾਓ, ਫੰਡਰ ਹੀ ਸਮਝ ਕੇ ਲੈ ਜਿਓ ਵੀ ਬੇਸ਼ੱਕ ਹਜੇ ਨਹੀਂ ਬਣੀ ਤਾਂ ਨਹੀਂ, ਉਹ ਵੀ ਸਮਝ ਕੇ ਤੁਸੀਂ ਆਪਦੀ ਸਮਝ ਨਾਲ ਲੈ ਜਿਓ ਅੱਗੋਂ, ਕਿਉਂਕਿ ਜਿਹੜੇ ਘਰੋਂ ਆਈ ਸੀ ਉਹਨਾਂ ਕਿਹਾ ਸੀ ਵੀ ਤੀਹ ਬੱਤੀ ਦਿਨ ਦਾ ਸਮਾਂ ਹੋ ਗਿਆ ਟੀਕਾ ਲਵਾਈ ਨੂੰ। ਸੋ ਤੁਸੀਂ ਆਪਦੀ ਸਮਝ ਦੇ ਹਿਸਾਬ ਨਾਲ ਜਿਵੇਂ ਵੀ ਤੁਹਾਨੂੰ ਸੂਤ ਲੱਗਦਾ ਹੋਇਆ ਤੁਸੀਂ ਉਸ ਹਿਸਾਬ ਨਾਲ ਲੈ ਜਿਓ। ਠੀਕ ਹੈ ਦੋਸਤੋ। ਹਰਵੇਲ ਭਾਈ ਸੰਪਰਕ ਨੰਬਰ ਜ਼ਰੂਰ ਦੱਸੀਏ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।